ਪਰ ਪਿਆਰਿਓ, ਮਿਲਦਾ ਕਿਹਨੂੰ? ਸ਼ਹਿ ਮੇਲੇ ਤਾਂ ਨਦਰੀ ਆਈਆਂ। ਸ਼ਹਿ ਦਾ ਅਰਥ ਪਰਮਾਤਮਾ। ਪਰਮਾਤਮਾ ਵਾਹਿਗੁਰੂ ਕਿਰਪਾ ਕਰੇ, ਪਤੀ ਵਾਹਿਗੁਰੂ ਬਖਸ਼ਿਸ਼ ਕਰੇ, ਉਹਨੂੰ ਨਜ਼ਰ ਆਉਂਦੀਆਂ ਨੇ ਮੇਰੇ ਗੁਰੂ ਵਿੱਚ ਕਿੰਨੀਆਂ ਕੁ ਵਡਿਆਈਆਂ। ਦੇਖੋ ਸਾਧ ਸੰਗਤ, ਅੱਖਾਂ ਸਭ ਨੂੰ ਦੇਖਦੀਆਂ ਨੇ। ਅੱਖਾਂ ਨਾਲ ਦੇਖਣ ਵਾਲੇ ਤਾਂ ਗੁਰੂ ਨਾਨਕ ਸਾਹਿਬ ਨੂੰ ਵੀ ਬਹੁਤ ਸਨ, ਪਰ ਕਈ ਐਸੀਆਂ ਅੱਖਾਂ ਸਨ ਜਿਨ੍ਹਾਂ ਨੂੰ ਸ਼ਹਿ ਮੇਲੇ ਪਰਮਾਤਮਾ ਨੇ ਵਡਿਆਈ ਵੇਖਣ ਦੀ ਅੰਦਰ ਦੀ ਦਾਤ ਦੇ ਦਿੱਤੀ। ਦੌਲਤਾਂ ਦਾਈ ਸਿਰਫ ਦੇਖਿਆ, ਸਿਰਫ ਅੱਖਾਂ ਨਾਲ ਦੇਖਿਆ, ਤੇ ਜਿਹੜੀ ਅੱਜ ਤੱਕ ਲੋਕਾਂ ਦੇ ਘਰ ਵਿੱਚ ਬੱਚੇ ਦੀ ਪੈਦਾਇਸ਼ ਤੋਂ ਪਹਿਲਾਂ ਕਹਿੰਦੀ ਸੀ ਕਿ ਮੇਰੀ ਝੋਲੀ ਵਿੱਚ ਧਨ ਪਦਾਰਥ ਪਾਇਓ, ਸਿਰਫ ਪਹਿਲੀ ਝਲਕ ਮੇਰੇ ਬਾਬੇ ਦੀ ਮਿਲੀ ਤੇ ਉਹਨੇ ਬਾਬੇ ਦੇ ਘਰ ਹੀ ਪਿਤਾ ਬਾਬਾ ਕਾਲੂ ਜੀ ਨੂੰ ਕਹਿ ਦਿੱਤਾ, ਰਹਿਣ ਦੇ, ਮੈਂ ਤਾਂ ਬਹੁਤ ਰੱਜੀ। ਉਹਨਾਂ ਕਿਹਾ, ਜੇ ਘੱਟ ਨੇ ਝੋਲੀ ਕਰ, ਮੈਂ ਹੋਰ ਪੈਸੇ ਦਿਆਂਗਾ। ਕਹਿਣ ਲੱਗੇ, ਤੇਰੇ ਪੁੱਤਰ ਦੀ ਪਹਿਲੀ ਝਲਕ ਨੇ, ਨਾਂ ਦੀ ਦੌਲਤਾਂ ਸਾਂ, ਮਨ ਕਰਕੇ ਭੁੱਖੀ ਸਾਂ, ਤੇਰੇ ਪੁੱਤਰ ਦੇ ਪਹਿਲੇ ਦੀਦਾਰ ਨੇ ਅੰਦਰ ਦੀ ਭੁੱਖ ਹੀ ਮਿਟਾ ਦਿੱਤੀ। ਹੁਣ ਇਹ ਵਡਿਆਈ ਹੋਰ ਕਿਸੇ ਨੂੰ ਦਿਸੀ? ਬੇਬੇ ਨਾਨਕੀ ਨੂੰ ਦਿਸੀ। ਮੈਂ ਇੱਕ ਉਦਾਹਰਨ ਦੇ ਦੇਣਾ, ਉਹਨੂੰ ਰਾਏ ਬੁਲਾਰ ਨੂੰ ਦਿਸੀ ਕਿ ਗੁਰੂ ਵਿੱਚ ਕਿੰਨੀਆਂ ਕੁ ਵਡਿਆਈਆਂ। ਅਸੀਂ ਥੋੜ੍ਹਾ ਜਿਹਾ ਬਾਹਰ ਮੁਖੀ ਇਤਿਹਾਸਕ ਪੱਖ ਤੋਂ ਵੀ, ਸੱਚੇ ਸੌਦੇ ਦਾ ਸਭ ਨੂੰ ਪਤਾ ਹੈ ਕਿ ਹਜ਼ੂਰ ਨੇ 20 ਰੁਪਈਆਂ ਦਾ ਸੱਚਾ ਸੌਦਾ ਕੀਤਾ ਹੈ, ਪਰ ਜਦੋਂ ਵਾਪਸ ਆਏ ਨੇ, ਪਿਤਾ ਜੀ ਨੇ ਝਿੜਕਿਆ ਵੀ ਹੈ। ਤੇ ਮੈਂ ਫਿਰ ਬੇਨਤੀ ਕਰਾਂ, ਕਦੀ ਵੀ ਇਹੋ ਜਿਹੇ ਪ੍ਰਕਰਨ ਨੂੰ ਸੁਣਾਉਂਦਿਆਂ ਆਪਣੇ ਮਨ 'ਚ ਨਫ਼ਰਤ ਦਾ ਕਿਤੇ ਫੁਰਨਾ ਨਹੀਂ ਲਿਆਉਣਾ ਬਾਬਾ ਕਾਲੂ ਜੀ ਲਈ। ਧਿਆਨ ਦਿਆ ਜੇ, ਕਿਉਂਕਿ ਅਸੀਂ ਭਾਵਨਾ 'ਚ ਕਈ ਵਾਰੀ ਸ਼ਬਦ ਉਹ ਵੀ ਵਰਤ ਜਾਂਦੇ ਹਾਂ ਜਿਹੜੇ ਵਰਤਣੇ ਨਹੀਂ ਚਾਹੀਦੇ। ਇਹ ਤਾਂ ਗੁਰੂ ਨਾਨਕ ਸਾਹਿਬ ਦੀ ਖੇਡ ਹੈ। ਜਦੋਂ ਪਿਤਾ ਨੂੰ ਸਮਝਾਉਣ ਤੇ ਆਏ, ਖਿੰਨ ਵਿੱਚ ਹੀ ਭਰਮ ਦੇ ਛੋੜ ਕੱਟੇ ਗਏ। ਆਪਾਂ ਤਾਂ ਬਾਣੀ ਵਿੱਚੋਂ ਦੇਖਣਾ, ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਹਿ। ਸੱਚਾ ਸੌਦਾ ਕਰਕੇ ਆਏ। ਰਾਏ ਬੁਲਾਰ, ਉਹਨੂੰ ਪਤਾ ਲੱਗਾ ਕਿ ਬਾਬਾ ਕਾਲੂ ਸਾਹਿਬ ਕ੍ਰੋਧਿਤ ਹੋਏ ਨੇ, ਗੁੱਸੇ ਚ ਆਏ ਨੇ, ਤੇ ਉਹਨਾਂ ਨੇ ਖਤ ਵੀ ਚੁੱਕਿਆ। ਰਾਏ ਬੁਲਾਰ ਨੇ ਭਾਵਨਾ ਨਾਲ ਗੁਰੂ ਨਾਨਕ ਸਾਹਿਬ ਨੂੰ ਆਪਣੇ ਘਰ ਬੁਲਾ ਲਿਆ। ਜਦੋਂ ਹਜ਼ੂਰ ਦਾ ਚਿਹਰਾ ਦੇਖਿਆ, ਉਹਦੀਆਂ ਅੱਖਾਂ ਪਾਣੀ 'ਚ ਭਿੱਜ ਆਈਆਂ। ਉਹਨੇ ਨੌਕਰ ਭੇਜ ਕੇ ਕਿਹਾ ਕਿ ਕਾਲੂ ਜੀ ਨੂੰ ਬੁਲਾਓ। ਬਾਬਾ ਕਾਲੂ ਜੀ ਆ ਗਏ। ਕਵੀ ਸੰਤੋਖ ਸਿੰਘ ਨੇ ਗੁਰ ਪ੍ਰਤਾਪ ਸੂਰਜ 'ਚ ਲਿਖਿਆ, ਉਹਨਾਂ ਕਿਹਾ, ਤੈਨੂੰ ਪਤਾ ਨਹੀਂ, ਨਾਨਕ ਕਰਕੇ ਤਾਂ ਮੇਰਾ ਗਰਾਉਂ ਵਸਦਾ ਹੈ, ਮੇਰੀ ਤਲਵੰਡੀ ਵਸਦੀ ਹੈ।
ਤੂੰ ਇਹਦੇ ਤੇ ਹੱਥ ਚੁੱਕਿਆ। ਕਹਿਣ ਲੱਗਾ, ਦੇਖੋ, ਅੱਗੇ ਛਾਪ ਛੱਲੇ ਗੜਵੇ ਬਾਹਰ ਸੱਟਦੇ ਸਨ, ਹੁਣ ਤਾਂ 20 ਰੁਪਈਏ ਗਵਾਏ, ਗਵਾਚ ਦਿੱਤੀ, 20 ਦੀ ਥਾਂ ਸੈਂਕੜੇ ਲਿਆ ਦਿਓ। ਉਹਨਾਂ ਕਿਹਾ, ਗਵਾਏ ਇਸ ਨੇ ਤੇ ਭਰੋਗੇ ਤੁਸੀਂ? ਤੇ ਰਾਏ ਬੁਲਾਰ ਨੇ ਕਿਹਾ, ਮੈਂ ਕਿਹੜੇ ਆਪਣੇ ਕੋਲੋਂ ਦੇਣ ਲੱਗਾ, ਮੈਂ ਤਾਂ ਗੁਰੂ ਨਾਨਕ ਸਾਹਿਬ ਦੇ ਕਰਜ਼ ਪਿਆ ਉਤਾਰਨਾ, ਮੈਂ ਇਹਨਾਂ ਦਾ ਕਰਜ਼ਦਾਰ ਹਾਂ। ਇਹ ਸ਼ਬਦ ਲਿਖੇ ਨੇ। ਦੇਖੋ, ਇਹ ਵਡਿਆਈ ਕਿਸੇ ਟਾਵੇਂ ਟਾਵੇਂ ਨੂੰ ਦਿਸਦੀ। ਮੈਂ ਗੁਰੂ ਨਾਨਕ ਸਾਹਿਬ ਦਾ ਕਰਜ਼ਦਾਰ ਹਾਂ, ਮੈਂ ਇਹਨਾਂ ਦਾ ਕਰਜ਼ਾ ਲਿਆ ਵਾਪਸ ਕਰਨਾ ਹੈ। ਉਸ ਵਕਤ ਕਹਿੰਦੇ ਨੇ, ਬਾਬਾ ਕਾਲੂ ਸਾਹਿਬ ਮੁਸਕਰਾ ਕੇ ਕਹਿਣ ਲੱਗੇ, ਰਾਏ ਜੀ, ਅੱਗੇ ਲੋਕ ਮਜ਼ਾਕ ਕਰਦੇ ਸਨ, ਹੁਣ ਤੁਸੀਂ ਵੀ ਹਾਸੀ ਉਡਾਣ ਲੱਗ ਪਏ। ਇਹਨੇ ਤਾਂ ਕਦੀ ਇੱਕ ਟਕਾ ਨਹੀਂ ਕਮਾ ਕੇ ਲਿਆਂਦਾ ਤੇ ਤੁਹਾਨੂੰ ਕਰਜ਼ ਕਿਸ ਦਿਨ ਦੇ ਦਿੱਤਾ? ਉੱਥੇ ਕਹਿੰਦੇ ਨੇ ਰਾਏ ਬੁਲਾਰ ਦੇ ਨਾ ਹੱਥ ਜੁੜ ਗਏ ਤੇ ਗੁਰੂ ਨਾਨਕ ਸਾਹਿਬ ਵੱਲ ਦੇਖ ਕੇ ਕਹਿੰਦਾ ਹੈ ਕਿ ਸੱਚ ਇਹ ਵੇ, ਸੁਨ ਕਾਲੂ ਤੁਝ ਕੋ ਸੁਧ ਨਾਹੀ, ਤੈਨੂੰ ਅਜੇ ਪਤਾ ਨਹੀਂ ਇਹਦੇ ਕੋਲ ਕੀ ਹੈ, ਕੀ ਕੁਛ ਮੈਂ ਇਸ ਦਾ ਦਿੱਤਾ ਮਾਣਨਾ ਵਾਂ। ਵਡਿਆਈਆਂ ਤੇ ਸਿਫਤਾਂ ਵੀ ਰੱਬ ਮਿਹਰ ਕਰੇ ਤੇ ਸਮਝ ਪੈਂਦੀ। ਸੁਨ ਕਾਲੂ ਤੁਝ ਕੋ ਸੁਧ ਨਾਹੀ, ਕਿਹੜੀ ਸੁਧ ਨਹੀਂ? ਕਹਿਣ ਲੱਗੇ, ਮਾਇਆ ਪਿਖੈ ਜਿਤੀ ਜਗ ਮਾਹੀ, ਜਿੰਨੀ ਦੁਨੀਆ ਵਿੱਚ ਮਾਇਆ ਦੇਖਣਾ ਪਿਆ ਨਾ, ਇਹ ਸਭ ਗੁਰੂ ਨਾਨਕ ਦੇ ਚਰਨਾਂ ਦੀ ਧੂੜ ਵਿੱਚ ਵਸਦੀ। ਸੁਨ ਕਾਲੂ ਤੁਝ ਕੋ ਸੁਧ ਨਾਹੀ, ਮਾਇਆ ਪਿਖੈ ਜਿਤੀ ਜਗ ਮਾਹੀ, ਸਭ ਵਰਤੈ ਨਾਨਕ ਅਨੁਸਾਰੀ। ਤੂੰ 20 ਰੁਪਈਏ ਕਹਿਣਾ, ਹਰ ਚੀਜ਼, ਧਰਤੀ ਦੇ ਤੱਤ ਵੀ ਇਹਦੇ ਹੁਕਮ ਚੱਲਦੇ ਪਏ ਨੇ। ਸਭ ਵਰਤੈ ਨਾਨਕ ਅਨੁਸਾਰੀ। ਤੇ ਇਸ ਤਰ੍ਹਾਂ ਇਹ ਅਧੀਨ ਹੈ, ਪਤ ਰਜ਼ਾਏ ਜਿਉ ਪਤ ਬ੍ਰਤ ਨਾਰੀ, ਜਿਵੇਂ ਇੱਕ ਪਤੀ ਬਰਤਾ ਇਸਤਰੀ ਪਤੀ ਦੇ ਹੁਕਮ ਵਿੱਚ, ਇਸੇ ਤਰ੍ਹਾਂ ਦੁਨੀਆ ਦੀ ਦੌਲਤ ਗੁਰੂ ਨਾਨਕ ਦੇ ਹੁਕਮ ਵਿੱਚ ਹੈ। ਉੱਥੇ ਇੱਕ ਬਚਨ ਕਿਹਾ, ਕਹਿਣ ਲੱਗੇ, ਮੈਂ ਤਾਂ ਦੇਣ ਲੱਗਾ, ਮੇਰੇ ਘਰ ਵਿੱਚ ਮੇਰਾ ਕੁਛ ਵੀ ਨਹੀਂ। ਔਰ ਜੇ ਮੁਝ ਘਰ ਵਡਿਆਈ, ਕਮਲ ਨੈਣ ਕਰੁਣਾ ਤੇ ਪਾਈ, ਜਿਹੜੀਆਂ ਮੇਰੇ ਘਰ ਵਿੱਚ ਵੀ ਬਖਸ਼ਿਸ਼ਾਂ ਨੇ, ਇਹ ਵੀ ਗੁਰੂ ਨਾਨਕ ਸਾਹਿਬ ਕਮਲ ਦੇ ਨੇਤਰਾਂ ਵਾਲੇ ਨੇ ਕੀਤੀਆਂ। ਹੁਣ ਦੇਖੋ, ਸੰਸਾਰੀ ਵਡਿਆਈ ਹੋਵੇ। ਪਿਛਲੇ ਦਿਨੀਂ ਦਾਸ ਇੱਕ ਬੇਨਤੀ ਕੀਤੀ ਸੀ, ਦੋ ਤਰ੍ਹਾਂ ਦੇ ਪੱਖ ਨੇ, ਇੱਕ ਹੈ ਦੁਨੀਆ ਦੀ ਵਡਿਆਈ, ਇੱਕ ਹੈ ਦੀਨ ਦੀ ਵਡਿਆਈ। ਸੱਚ ਇਹ ਵੇ ਕਿ ਦੁਨੀਆ ਦੀ ਵਡਿਆਈ ਵਾਸਤੇ ਲੋਕ ਜ਼ੋਰ ਮਾਰਦੇ ਨੇ, ਉੱਥੇ ਅੱਗੇ ਨਿਕਲਣਾ ਪੈਂਦਾ ਹੈ ਤੇ ਦੀਨ ਦੀ ਕਿਰਪਾ ਲੈ ਕੇ ਪਿੱਛੇ ਰਹਿ ਕੇ ਝੁਕਣਾ ਪੈਂਦਾ ਹੈ।
ਦੁਨੀਆ ਦੀ ਵਡਿਆਈ ਵਾਲਾ ਇਹ ਸ਼ਬਦ ਕਹਿੰਦਾ, ਮੈਂ ਸਭ ਤੋਂ ਉੱਚਾ। ਇਹ ਫਰਕ ਜੇ ਧਰਮੀ ਵਿੱਚ ਤੇ ਰਾਜਨੀਤੀ ਵਿੱਚ, ਥੋੜ੍ਹੀ ਜਿਹੀ ਮੇਰੀ ਬੇਨਤੀ ਸਮਝਿਓ। ਰਾਜਨੀਤੀ ਦੇ ਖੇਤਰ ਵਿੱਚ ਜਦੋਂ ਵੀ ਜਾਓਗੇ, ਰਾਜਨੀਤੀ ਵਿੱਚ ਬੰਦਾ ਜਿੰਦਾ ਹੀ ਉਹ ਰਹਿ ਸਕੇਗਾ ਜਿਹੜਾ ਆਪਣੇ ਦਾ ਵਿਰੋਧ ਕਰੇਗਾ, ਵਿਰੋਧੀ ਦਾ, ਤੇ ਜਿਹੜਾ ਉਹਦੀਆਂ ਸਕੀਮਾਂ ਨਾਲ ਸਹਿਮਤ ਹੋ ਜਾਏਗਾ, ਉਹਦੀਆਂ ਯੋਜਨਾਵਾਂ ਨਾਲ ਸਹਿਮਤ ਹੋ ਜਾਏਗਾ, ਉਹ ਕਾਮਯਾਬ ਰਾਜਨੇਤਾ ਨਹੀਂ। ਜਿੰਨਾ ਮਰਜ਼ੀ ਚੰਗਾ ਕੰਮ ਕਰੋ, ਉਹਨੂੰ ਇਹ ਕਹਿਣਾ ਪਏਗਾ ਕਿ ਇਹਦੇ ਵਿੱਚ ਆਹ ਘਾਟ ਹੈ, ਇਹ ਦਰਸਾਉਣ ਲਈ ਕਿ ਇਹਨੂੰ ਕੁਝ ਪਤਾ ਨਹੀਂ, ਮੈਂ ਇਹਦੇ ਤੋਂ ਵੱਧ ਕਰ ਸਕਣਾ। ਸੱਚ ਇਹ ਵੇ, ਦੁਨੀਆ ਵਿੱਚ ਲੰਘਣ ਲਈ ਲੋਕਾਂ ਨੂੰ ਮਾੜਾ ਕਹਿ ਕੇ ਪਛਾੜਨਾ ਪੈਂਦਾ ਹੈ ਤੇ ਧਰਮ ਦੀ ਦੁਨੀਆ ਵਿੱਚ ਵਧਣ ਲਈ ਆਪਣੇ ਆਪ ਨੂੰ ਨੀਵਾਂ ਦਿਖਾਣਾ ਪੈਂਦਾ ਹੈ। ਤਾਂ ਹੀ ਸਤਿਗੁਰੂ ਨੇ ਸੁਖਮਨੀ ਵਿੱਚ ਦੋ ਹੀ ਬਚਨ ਕਹੇ ਕਿ ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਪਰ ਜਿਹੜਾ ਜਾਣੈ, ਸ਼ਬਦ ਨਾ ਕੇਵਲ ਕਹੇ, ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਨਾਲ ਇਹ ਵੀ ਕਿਹਾ, ਆਪਸ ਕੋ ਜੋ ਭਲਾ ਕਹਾਵੈ, ਤਿਸੈ ਭਲਾਈ ਨਿਕਟ ਨਾ ਆਵੈ। ਦੋਨੋਂ ਪੱਖ ਰੱਖ ਦਿੱਤੇ। ਮੈਂ ਬੇਨਤੀ ਕਰਾਂ, ਹਰ ਤਰ੍ਹਾਂ ਦੀ ਵਡਿਆਈ, ਸਤਿਗੁਰੂ ਕਹਿੰਦੇ ਨੇ, ਸਤਿਗੁਰ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ, ਸਹਿ ਮੇਲੇ ਤਾਂ ਨਦਰੀ ਆਈਆਂ। ਤੇ ਉਹ ਵਡਿਆਈਆਂ ਜਿਹੜੀਆਂ ਨੇ ਗੁਰੂ ਜੀ ਦੀਆਂ, ਉਹ ਫਿਰ ਜਾਂਦੀਆਂ ਕਿੱਥੇ? ਆ ਕਿਉਂ ਕਿਹਾ ਧੰਨ ਧੰਨ ਰਾਮਦਾਸ ਗੁਰ? ਮੈਂ ਉਸ ਤੁਕ ਦੀ ਸਿਰਵਰਤ ਕਰ ਰਿਹਾ। ਸਹਿ ਮੇਲੇ ਤਾਂ ਨਦਰੀ ਆਈਆਂ, ਜਾਂ ਤਿਸ ਭਾਣਾ ਤਾਂ ਮਨ ਵਸਾਈਆਂ। ਜਦੋਂ ਜਗਿਆਸੂ ਸਿੱਖ ਗੁਰੂ ਨੂੰ ਭਾ ਗਿਆ, ਜਿਹੜੀਆਂ ਗੁਰੂ ਦੀਆਂ ਵਡਿਆਈਆਂ ਸਨ, ਉਹ ਸਿੱਖ ਦੇ ਅੰਦਰ ਪ੍ਰਵੇਸ਼ ਕਰ ਗਈਆਂ। ਤਾਂ ਉਹਦੀ ਸਿਫਤ ਕਰਨੀ ਹੈ ਕਿ ਉਹਦੇ ਗੁਣ, ਉਹਦੇ ਵਡਿਆਈਆਂ ਅੰਦਰ ਆ ਜਾਣ। ਜਾਂ ਤਿਸ ਭਾਣਾ ਤਾਂ ਮਨ ਵਸਾਈਆਂ। ਤੇ ਪਿਆਰਿਓ, ਜਦੋਂ ਵਡਿਆਈਆਂ ਆਉਂਦੀਆਂ ਨੇ, ਅੰਦਰੋਂ ਬੁਰਿਆਈਆਂ ਚੁੱਕੀਆਂ ਜਾਂਦੀਆਂ। ਜਿੱਥੇ ਵਡਿਆਈ ਹੈ ਨਾ ਗੁਰੂ ਦੀ, ਉੱਥੇ ਬੁਰਿਆਈ ਨੂੰ ਕੋਈ ਥਾਂ ਨਹੀਂ। ਜਿੱਥੇ ਵਡਿਆਈ ਆਵੇਗੀ, ਉੱਥੇ ਬੁਰਿਆਈ ਚੁੱਕੀ ਜਾਏਗੀ, ਤੇ ਜਿੱਥੇ ਪੂਰੇ ਗੁਰੂ ਦੀਆਂ ਵਡਿਆਈਆਂ ਆ ਜਾਣਗੀਆਂ, ਉੱਥੋਂ ਬੁਰਿਆਈਆਂ ਵੀ ਚਲੀਆਂ ਜਾਣਗੀਆਂ। ਮਹਾਰਾਜ ਜੀ ਨੇ ਕਿਹਾ, ਜਾਂ ਤਿਸ ਭਾਣਾ ਤਾਂ ਮਨ ਵਸਾਈਆਂ, ਕਰ ਹੁਕਮ ਮਸਤਕ ਹੱਥ ਧਰ, ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਗੁਰੂ ਨੇ ਮੱਥੇ ਤੇ ਹੱਥ ਰੱਖਿਆ ਤੇ ਜਿਹੜੀਆਂ ਅੰਦਰ ਬੁਰਿਆਈਆਂ ਸਨ ਨਾ, ਸਤਿਗੁਰੂ ਨੇ ਸਾਰੀਆਂ ਮਾਰ ਕੇ ਬਾਹਰ ਕੱਢ ਦਿੱਤੀਆਂ। ਅਪੁਸ਼ਟ ਬਾਤ ਤੇ ਭਈ ਸੀਧਰੀ, ਦੂਤ ਦੁਸ਼ਟ ਸਜਨਈ, ਅੰਧਕਾਰ ਮੈਂ ਰਤਨ ਪ੍ਰਗਾਸਿਓ, ਮਲੀਨ ਬੁੱਧ ਹਸ਼ਨਈ। ਮੈਲੇ ਚਿੱਟੇ ਹੋ ਗਏ, ਕਾਲੇ ਚਿੱਟੇ ਹੋ ਗਏ, ਮੈਲੇ ਨਿਰਮਲ ਹੋ ਗਏ। ਗੁਰੂ ਉਹ ਮੱਥੇ ਤੇ ਹੱਥ ਧਰ ਕੇ। ਹੁਣ ਕੁਝ ਗੱਲਾਂ ਨਾ ਆਪ ਭਾਵ ਬਣਾਣੇ ਪੈਂਦੇ। ਮੈਂ ਪਹਿਲੇ ਦਿਨ ਉੱਥੇ ਕਥਾ ਆਰੰਭ ਕਰਦਿਆਂ ਕਿਹਾ ਸੀ ਕਿ ਸ਼ਬਦ ਵਿੱਚ ਬੜੇ ਭਾਵ ਬਣਾ ਕੇ ਗੁਰੂ ਨੂੰ ਪਿਆਰ ਕੀਤਾ ਹੈ। ਦੁਨੀਆ ਦੇ ਰਿਸ਼ਤੇ ਬਣਾ ਕੇ, ਕਿਤੇ ਮਾਂ-ਬਾਪ ਕਹਿ ਕੇ, ਕਿਤੇ ਮਿੱਤਰ ਕਹਿ ਕੇ, ਕਿਤੇ ਭਰਾ ਕਹਿ ਕੇ, ਕਿਤੇ ਯਾਰ ਕਹਿ ਕੇ, ਕਿਤੇ ਸੱਜਣ ਕਹਿ ਕੇ, ਕਿਤੇ ਮਾਲਕ ਕਹਿ ਕੇ, ਕਿਤੇ ਠਾਕੁਰ ਕਹਿ ਕੇ, ਕਿਤੇ ਸਵਾਮੀ ਕਹਿ ਕੇ। ਇਹ ਹੈਣ ਤਾਂ ਦੁਨੀਆ ਦੇ ਸਾਰੇ ਰਿਸ਼ਤੇ ਨਾ, ਪਰ ਭਾਵ ਬਣਾਇਆ। ਹੁਣ ਜਦੋਂ ਮੱਥੇ ਤੇ ਹੱਥ ਰੱਖਣ ਦੀ ਗੱਲ ਚੱਲਦੀ ਹੈ ਤੇ ਮੈਂ ਕਈ ਵਾਰੀ ਸੋਚਣਾ ਕਿ ਮੱਥਾ ਟੇਕਣਾ ਤੇ ਹੱਥ ਜੋੜਨੇ, ਇਹ ਸਰੀਰ ਦੀ ਮੁਦਰਾ ਹੈ, ਪਰ ਗੁਰੂ ਰਾਮਦਾਸ ਜੀ ਦਾ ਇੱਕ ਬਚਨ ਹੈ, ਰੋਜ਼ ਅਸੀਂ ਪੜ੍ਹਦੇ ਹਾਂ। ਕਹਿੰਦੇ ਨੇ, ਆਹ ਸਰੀਰ ਜਿਹੜਾ ਪਿੰਡ ਹੈ ਨਾ, ਐ ਸਿਰ ਤੱਕ ਨਖਾ ਨਖ ਭਰਿਆ ਪਿਆ ਕਾਮ ਤੇ ਕ੍ਰੋਧ ਨਾਲ। ਕਹਿੰਦੇ ਨੇ, ਇਹਨਾਂ ਨੂੰ ਖੰਡਨ ਕਰਨ ਵਾਸਤੇ, ਇਹਨਾਂ ਦੇ ਟੁਕੜੇ ਕਰਨ ਦੇ ਲਈ ਇੱਕ ਤਾਂ ਗੁਰੂ ਕੋਲ ਚਲਾ ਜਾ, ਤੇ ਦੂਜੀ ਗੱਲ, ਦੋ ਪੁੰਨ ਆਪਣੀ ਜ਼ਿੰਦਗੀ 'ਚ ਕਰ ਲੈ। ਵੈਸੇ ਤਾਂ ਪੁੰਨ ਬੜੇ ਨੇ, ਕੋਈ ਅੰਨ ਦਾ ਪੁੰਨ ਕਰਦਾ ਹੈ, ਕੋਈ ਕੱਪੜਿਆਂ ਦਾ ਪੁੰਨ ਕਰਦਾ ਹੈ, ਕੋਈ ਪੈਸਿਆਂ ਦਾ ਕਰਦਾ ਹੈ। ਗੁਰੂ ਗ੍ਰੰਥ ਸਾਹਿਬ ਨੇ ਤਿੰਨ ਪੁੰਨਾਂ ਨੂੰ ਬਹੁਤ ਵੱਡੀ ਥਾਂ ਦਿੱਤੀ। ਕਹਿੰਦੇ ਨੇ, ਇੱਕ ਤਾਂ ਗੁਰੂ ਕੋਲ ਹੱਥ ਜੋੜ ਲੈ, ਏਦੂੰ ਵੱਡਾ ਪੁੰਨ ਕੋਈ ਨਹੀਂ। ਦੂਜਾ, ਗੁਰੂ ਨੂੰ ਮੱਥਾ ਟੇਕਣ ਦੀ ਜਾਚ ਸਿੱਖ ਲੈ, ਏਦੂੰ ਵੱਡਾ ਪੁੰਨ ਕੋਈ ਨਹੀਂ। ਤੇ ਸੱਚ ਵਿੱਚ ਕਲਯੁਗ ਵਿੱਚ ਤੂੰ ਗੁਰੂ ਗੁਰੂ ਜਪਣ ਲੱਗ ਪੋ, ਏਦੂੰ ਵੱਡਾ ਵੀ ਪੁੰਨ ਕੋਈ ਨਹੀਂ। ਅਸੀਂ ਪੜ੍ਹਦੇ ਹਾਂ, ਕਾਮ ਕ੍ਰੋਧ ਨਗਰ ਬਹੁ ਭਰਿਆ, ਗੁਰੂ ਰਾਮਦਾਸ ਜੀ ਦਾ ਬਚਨ, ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੇ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾ ਹੇ। ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ। ਕਿੱਡੀ ਵੱਡੀ ਬਾਤ ਕਹੀ। ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਉਹ ਕਹਿਣ ਲੱਗੇ, ਹੱਥ ਚੁੱਕਣ ਵਾਲੇ ਬੜੇ ਮਿਲਣਗੇ, ਪਰ ਜਿਹਨੂੰ ਹੱਥ ਜੋੜਨ ਦੀ ਜਾਚ ਆ ਜਾਏ, ਏਦੂੰ ਵੱਡਾ ਪੁੰਨ ਹੀ ਕੋਈ ਨਹੀਂ। ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ, ਤੇ ਨਾਲ ਅਗਲਾ ਬਚਨ ਹੈ, ਕਰ ਡੰਡੌਤ ਪੁੰਨ ਵੱਡਾ ਹੈ।